ਸਾਡੇ ਜ਼ਿਲ੍ਹੇ ਦੇ ਬਹੁਤ ਹੀ ਵਧੀਆ administrator officer, district education officer ਦੋਨੇ ਹੀ ਡਾਕਟਰ ਵਿਨੀ ਦੁੱਗਲ ਜੀ ਖੜ੍ਹੇ ਨੇ, ਡੀਈਓ ਸੈਕੰਡਰੀ, ਔਰ ਨਾਲ ਦਰਸ਼ਨਜੀਤ ਸਿੰਘ ਜੀ ਖੜ੍ਹੇ ਨੇ, ਜਿਨ੍ਹਾਂ ਦੀ ਦੇਖ ਰੇਖ ਹੇਠ ਅੱਜ ਪ੍ਰੋਗਰਾਮ ਹੋਇਆ ਹੈ। ਡੀਈਓ ਪ੍ਰਾਇਮਰੀ ਸਕੂਲ ਦੇ ਮੁਖੀ, ਬੜਾ ਵਧੀਆ ਸਕੂਲ ਮੇਨਟੇਨ ਕਰਕੇ ਰੱਖਿਆ ਹੋਇਆ ਹੈ। ਦੋ ਫੇਜ਼ ਦੇ ਇੱਥੇ ਆਮ ਤੌਰ ਤੇ ਜਿਹੜੇ ਵੀ ਫੰਕਸ਼ਨ ਹੋਣੇ ਹੁੰਦੇ ਨੇ, ਇੱਥੇ ਹੁੰਦੇ ਨੇ। ਸਕੂਲ ਦੇ ਮੁਖੀ ਰੇਨੂ ਤਿਵਾੜੀ ਜੀ ਤੇ ਨਾਲ ਹੀ ਮੇਰੇ ਭਰਾ ਸਮੇਤ ਕੁਲਦੀਪ ਸਿੰਘ, ਇਹ ਹਮੇਸ਼ਾ ਹੀ ਮੇਰੇ ਨਾਲ ਨਾਲ ਰਹਿੰਦੇ ਨੇ ਤੇ ਪਬਲਿਕ ਦੇ ਵਿੱਚ ਹੀ ਬਹਿੰਦੇ ਨੇ ਹਮੇਸ਼ਾ ਹੀ, ਇਹ ਨਹੀਂ ਕਿ ਸਟੇਜ ਤੇ ਚੜ੍ਹ ਕੇ ਬਹਿੰਦੇ ਨੇ। ਤੇ ਜਿਹੜੀ ਮੇਰੀ ਸਮੁੱਚੀ ਟੀਮ ਜਿਹੜੀ ਮੇਰੇ ਨਾਲ ਲਗਾਤਾਰ ਚੱਲਦੀ ਹੈ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਦਿਨ ਤੇ। ਅੱਜ ਆਪਾਂ ਸਾਰੇ ਹੀ ਇਕੱਠੇ ਹੋਏ ਹਾਂ, ਦਾਖਲਾ ਮੁਹਿੰਮ ਜਿਹੜੀ 2028 ਸ਼ੁਰੂ ਕਰਨੀ ਹੈ ਅੱਜ। ਸਰਕਾਰੀ ਸਕੂਲਾਂ ਦੀ ਕੀ ਅਹਿਮੀਅਤ ਹੈ, ਇਹ ਜਿਹੜੇ ਲੋਕ ਭੁੱਲ ਚੁੱਕੇ ਸੀ, ਉਹ 2022 ਤੋਂ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨੇ ਯਾਦ ਕਰਾਈ ਹੈ। ਲੋਕ ਜਿਹੜੇ ਸੀ ਉਹ ਆਉਂਦੇ ਭੁੱਲ ਗਏ ਸੀ ਪ੍ਰਾਇਮਰੀ ਸਰਕਾਰੀ ਸਕੂਲਾਂ 'ਚ। ਉਹਨੂੰ ਲੱਗਣ ਲੱਗ ਗਿਆ ਸੀ ਕਿ ਸਰਕਾਰੀ ਸਕੂਲ ਦੇ ਵਿੱਚ ਬੱਚਾ ਭੇਜਣ ਦਾ ਮਤਲਬ ਹੈ ਵੀ ਬੱਚਾ ਇੱਦਾਂ ਲੱਗਦਾ ਸੀ ਯਾਰ ਅਸੀਂ ਗਰੀਬੜੇ ਜਿਹੇ ਹਾਂ, ਅਸੀਂ ਭੇਜਣਾ ਨਹੀਂ ਹੈਗਾ। ਭਾਵੇਂ ਔਖੇ ਵੀ ਹੁੰਦੇ ਸੀ ਤਾਂ ਵੀ ਜਿਹੜੇ ਪ੍ਰਾਈਵੇਟ ਸਕੂਲ ਸੀ ਉਹਨਾਂ ਦੇ ਕੋਲ ਭੇਜਦੇ ਸੀ ਬੱਚੇ, ਤੇ ਕਰਜ਼ੇ ਚੁੱਕਦੇ ਸੀ, ਲੋਨ ਚੁੱਕਦੇ ਸੀ, ਦਿਨ ਰਾਤ ਮਿਹਨਤ ਕਰਦੇ ਸੀ ਤੇ ਸਾਰੀ ਜਿਹੜੀ ਕਮਾਈ ਆਪਣੀ ਉਹ ਪ੍ਰਾਈਵੇਟ ਸਕੂਲਾਂ ਦੇ ਕੋਲ ਲੁਟਾਈ ਕਰਾ ਦਿੰਦੇ ਸੀ, ਕਿਉਂਕਿ ਬੱਚੇ ਹਰੇਕ ਨੂੰ ਪਿਆਰੇ ਹੁੰਦੇ ਨੇ ਔਰ ਹਰ ਮਾਂ ਪਿਓ ਦਾ ਦਿਲ ਕਰਦਾ ਵੀ ਬੱਚੇ ਨੇ ਜਿਹੜੇ ਉਹ ਚੰਗੇ ਸਕੂਲ 'ਚ ਪੜ੍ਹਨ ਤੇ ਚੰਗੀ ਪੜ੍ਹਾਈ ਹਾਸਲ ਕਰਨ। ਤੇ ਕਿਤੇ ਨਾ ਕਿਤੇ ਸਰਕਾਰਾਂ ਦਾ, ਸਾਡਾ ਸਾਰੇ ਸਟਾਫ ਦਾ ਵੀ ਸਾਰਾ ਕਿਤੇ ਨਾ ਕਿਤੇ ਹੱਥ ਰਿਹਾ ਵੀ ਅਸੀਂ ਆਪਣੇ ਆਪ ਹੀ ਨੁਕਸਾਨ ਜਿਹੜਾ ਕਰਵਾਇਆ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਔਰ ਮੁੱਖ ਮੰਤਰੀ ਬਣੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਦੋਂ ਤੋਂ ਲਗਾਤਾਰ ਇਹ ਕੋਸ਼ਿਸ਼ ਜਾਰੀ ਹੈ ਵੀ ਲੋਕਾਂ ਦੀ ਲੁੱਟ ਖਸੁੱਟ ਹੈ ਜਿਹੜੀ ਉਹ ਰੋਕੀ ਜਾਵੇ ਤੇ ਬੱਚਿਆਂ ਨੂੰ ਮਿਆਰੀ ਸਿੱਖਿਆ ਜਿਹੜੀ ਉਹ ਦਿੱਤੀ ਜਾਵੇ। ਮਿਆਰੀ ਸਿੱਖਿਆ ਜਿਹੜੀ ਆ ਉਹ ਜਿਹੜੀ ਹੋ ਸਕਦੀ ਹੈ ਉਹ ਸਰਕਾਰੀ ਸਕੂਲਾਂ 'ਚ ਹੋ ਸਕਦੀ ਹੈ, ਕਿਉਂਕਿ ਸਰਕਾਰੀ ਸਕੂਲਾਂ ਦਾ ਜਿਹੜਾ ਸਟਾਫ ਆ ਉਹ ਵੈਲ ਐਜੂਕੇਟਡ ਹੈ, ਮਿਆਰ ਦੇ ਮੁਤਾਬਕ ਰੱਖਿਆ ਗਿਆ ਹੈ। ਜਿਹੜੀ ਕਲਾਸ ਲਈ, ਜਿਹੜੀ ਪ੍ਰਾਇਮਰੀ ਲਈ, ਹਾਈ ਲਈ, ਸੀਨੀਅਰ ਸੈਕੰਡਰੀ ਲਈ ਜਿੰਨਾ ਸਟਾਫ ਜਿੱਦਾਂ ਦੀ ਐਜੂਕੇਸ਼ਨ ਦਾ ਚਾਹੀਦਾ ਉੱਦਾਂ ਦਾ ਰੱਖਦੇ ਆ, ਤੇ ਪ੍ਰਾਈਵੇਟ ਸਕੂਲਾਂ 'ਚ ਇਹ ਕੰਮ ਨਹੀਂ ਹੁੰਦਾ।
ਤੇ ਇਸ ਕਰਕੇ ਮਿਆਰੀ ਸਿੱਖਿਆ ਜਿਹੜੀ ਉਹ ਮਿਲਣ ਦੀ ਸੰਭਾਵਨਾ ਜਿਹੜੀ ਉਹ ਸਰਕਾਰੀ ਸਕੂਲਾਂ ਦੇ ਵਿੱਚ ਹੀ ਸੀ ਤੇ ਉਹਨੂੰ ਬਕਾਇਦਾ ਤੌਰ ਤੇ ਉਜਾਗਰ ਕੀਤਾ ਗਿਆ। ਤੇ 2022 ਤੋਂ ਲਗਾਤਾਰ ਇਹ ਮੁਹਿੰਮ ਜਾਰੀ ਹੈ ਔਰ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਤੁਸੀਂ ਵੀ ਸਾਰਿਆਂ ਨੇ ਇਸ ਗੱਲ 'ਚ ਸਹਿਯੋਗ ਦਿੱਤਾ ਔਰ ਲਗਾਤਾਰ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਗਿਣਤੀ ਆ ਉਹ ਬੱਚਿਆਂ ਦੀ ਵੱਧ ਰਹੀ ਆ। ਤੇ ਤੁਸੀਂ ਦੇਖਿਆ ਵੀ ਆ, ਕੈਮਰੇ ਤੁਹਾਡੇ ਹੱਥ ਦੇ ਵਿੱਚ ਆ ਵੀ ਪਿਛਲੇ 4 ਸਾਲ ਦੇ ਵਿੱਚ 80,000 ਦੇ ਕਰੀਬ, 79,250 ਕੁਛ ਬੱਚਾ ਜਿਹੜਾ ਉਹ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਸਰਕਾਰੀ ਸਕੂਲਾਂ ਦੇ ਵਿੱਚ ਆਇਆ ਔਰ ਕਰੀਬ ਕਰੀਬ 10,000 ਦੇ ਕਰੀਬ ਜਿਹੜੇ ਨੇ ਉਹ ਕਮਰੇ ਜਿਹੜੇ ਨਵੇਂ ਬਣਾਏ ਗਏ। ਸਾਰੇ ਸਕੂਲਾਂ ਦੇ ਵਿੱਚ ਜਿੱਥੇ ਬਾਉਂਡਰੀ ਵਾਲ ਬਣੀਆਂ ਨਹੀਂ ਸੀ ਹੋਈਆਂ, ਉਹ ਬਕਾਇਦਾ ਤੌਰ ਤੇ ਬਾਉਂਡਰੀ ਵਾਲ ਸਾਰੀਆਂ ਬਣਾਈਆਂ ਗਈਆਂ। ਔਰ ਕਦੇ ਕੋਈ ਇਹ ਸੋਚਿਆ ਹੀ ਨਹੀਂ ਸੀ ਵੀ ਚੌਕੀਦਾਰ ਵੀ ਰੱਖੇ ਜਾਣਗੇ, ਸਿਕਿਉਰਿਟੀ ਗਾਰਡ ਵੀ ਰੱਖੇ ਜਾਣਗੇ, ਉਹ ਵੀ ਸਕੂਲਾਂ 'ਚ ਰੱਖੇ ਗਏ। ਔਰ 10,000 ਤੋਂ ਵੀ ਵੱਧ ਟੀਚਰ ਜਿਹੜਾ ਇਹ 4 ਸਾਲ ਦੇ ਵਿੱਚ ਭਰਤੀ ਕੀਤਾ ਗਿਆ ਨਵਾਂ। ਔਰ ਇਹ ਜਿਹੜੀ ਲਗਾਤਾਰ ਜਾਰੀ ਹੈ, ਜਿਹੜੀ ਟੀਚਰਾਂ ਨੂੰ ਰੁਜ਼ਗਾਰ ਦੇਣ ਦੀ ਜਿਹੜੀ ਮੁਹਿੰਮ ਆ ਉਹ ਲਗਾਤਾਰ ਜਿਹੜੀ ਜਾਰੀ ਹੈ। ਇਸ ਕਰਕੇ ਹੁਣ Punjab ਦੇ ਲੋਕਾਂ ਨੂੰ ਇਹ ਲੱਗਦਾ ਬਈ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਲੋਕਾਂ ਲਈ ਕੰਮ ਕਰਦੀ ਹੈ, ਲੋਕਾਂ ਦੇ ਭਲੇ ਲਈ ਕੰਮ ਕਰਦੀ ਹੈ। ਵੀ ਜੇ ਅਸੀਂ ਕਹਿ ਰਹੇ ਹਾਂ ਵੀ ਸਰਕਾਰੀ ਸਕੂਲਾਂ ਦਾ ਮਿਆਰ ਉੱਚਾ ਚੁੱਕਿਆ ਤੇ ਚੁੱਕਿਆ ਜਾ ਰਿਹਾ ਹੈ, ਤਾਂ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੋ ਰਿਹਾ ਵੀ ਇਹ ਠੀਕ ਕਹਿ ਰਹੇ ਨੇ, ਲੋਕ ਆਪਣੇ ਬੱਚੇ ਨੇ ਜਿਹੜੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ, ਆਪਣੇ ਬੱਚਿਆਂ ਨੂੰ ਦਾਖਲਾ ਉਹ ਦਵਾ ਰਹੇ। ਸੋ ਤੁਹਾਡੀ ਸਾਰਿਆਂ ਦੇ ਸਹਿਯੋਗ ਹੋਇਆ ਇਹ, ਜਿੰਨੇ ਵੀ ਟੀਚਰ ਸੀ, ਜਿੰਨੇ ਵੀ ਆਫੀਸਰ ਸੀ, ਸਾਰਿਆਂ ਨੇ ਰਲ ਮਿਲ ਕੇ ਹੰਭਲਾ ਮਾਰਿਆ ਔਰ ਇਸੇ ਕਰਕੇ ਜਿਹੜੀ ਇਹ ਸਾਡੀ ਸਰਕਾਰ ਦੀ ਇੱਕ ਬੜੀ ਵੱਡੀ ਚੈਲੰਜ ਸੀ ਤੇ ਦੋ ਗਰੰਟੀਆਂ ਤਾਂ ਵੱਡੀਆਂ ਦਿੱਤੀਆਂ ਸੀ, ਇੱਕ ਹੈਲਥ ਦੇ ਵਿੱਚ, ਇੱਕ ਐਜੂਕੇਸ਼ਨ ਦੇ ਵਿੱਚ। ਹੈਲਥ ਦੇ ਵਿੱਚ ਤੁਸੀਂ ਦੇਖਿਆ ਵੀ ਮੁਹੱਲਾ ਕਲੀਨਿਕ ਪੂਰੀ ਕਾਮਯਾਬੀ ਨਾਲ ਚੱਲ ਰਹੇ ਨੇ, 1000 ਦੇ ਕਰੀਬ ਮੁਹੱਲਾ ਕਲੀਨਿਕ ਖੋਲ੍ਹੇ ਗਏ ਔਰ ਕਿਤੇ ਇੱਕ ਸਿੰਗਲ ਮੁਹੱਲਾ ਕਲੀਨਿਕ ਦੀ ਵੀ ਸ਼ਿਕਾਇਤ ਨਹੀਂ ਹੈ ਵੀ ਕਿਤੇ ਡਾਕਟਰ ਨਹੀਂ ਮਿਲਿਆ, ਕਿਤੇ ਦਵਾਈ ਫ੍ਰੀ ਨਹੀਂ ਮਿਲੀ ਤੇ ਜਿਹੜੇ ਟੈਸਟ ਨੇ ਉਹ ਨਹੀਂ ਹੋਏ। ਟੈਸਟ ਵੀ ਫ੍ਰੀ ਹੋ ਰਹੇ ਨੇ। ਪਹਿਲੀ ਵਾਰੀ ਹੋਇਆ Punjab ਦੇ ਵਿੱਚ, ਪਹਿਲਾਂ ਦਿੱਲੀ 'ਚ ਹੋਇਆ ਸੀ, ਉੱਥੇ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਸੀ ਤੇ ਇੱਥੇ ਵੀ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ। ਮੁਹੱਲਾ ਕਲੀਨਿਕ, ਹਸਪੀਟਲ ਦੀ ਜਿਹੜੀ ਹਾਲਤ ਸੁਧਾਰੀ ਗਈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਉਸ ਤੋਂ ਬਾਅਦ ਡਾਕਟਰ ਤੇ ਨਰਸ ਨੂੰ ਭਰਤੀ ਕੀਤਾ ਗਿਆ, ਜਿੱਦਾਂ ਟੀਚਰਸ ਨੂੰ ਭਰਤੀ ਕੀਤਾ ਗਿਆ ਨਵਿਆਂ ਨੂੰ। ਔਰ ਉਸ ਤੋਂ ਬਾਅਦ ਫਿਰ ਹੁਣ ਤੁਸੀਂ ਦੇਖਿਆ ਹੋਊਗਾ ਵੀ 10 ਲੱਖ ਤੱਕ ਦਾ ਬੀਮਾ ਯੋਜਨਾ ਇਹ Hindustaan 'ਚ, ਇੰਡੀਆ 'ਚ ਕਿਤੇ ਨਹੀਂ ਹੈ। 65 ਲੱਖ ਪਰਿਵਾਰ 65 ਲੱਖ ਪਰਿਵਾਰ, ਉਹਨਾਂ ਨੂੰ ਸਾਰਿਆਂ ਨੂੰ 10 ਲੱਖ ਰੁਪਏ ਦੀ ਫ੍ਰੀ ਬੀਮਾ ਯੋਜਨਾ ਸਾਲ ਦੀ ਦਿੱਤੀ ਗਈ ਹੈ। ਸਾਰਿਆਂ ਦੇ ਕਾਰਡ ਬਣਨੇ ਨੇ, ਹਰ ਬੰਦੇ ਦੇ, ਮਤਲਬ ਪਰਿਵਾਰ ਦੇ ਮੈਂਬਰ ਦੇ ਹੱਥ ਵਿੱਚ ਕਾਰਡ ਹੋਊਗਾ। 35-40 ਦੇ ਕਰੀਬ ਤਾਂ ਹਸਪੀਟਲ ਸਿਰਫ ਮੋਹਾਲੀ ਵਿੱਚ ਨੇ, ਜਿੱਥੇ ਤੁਸੀਂ ਜਾਣਾ ਹੈ ਤੇ ਜਾ ਕੇ ਆਪਣਾ ਇਲਾਜ ਕਰਾਉਣਾ, ਫ੍ਰੀ ਕਾਰਡ ਦਿਖਾਉਣਾ ਤੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਂਦਾ। ਉਹ ਕੈਸ਼ਲੈਸ ਜਿਹੜੀ ਬੀਮਾ ਯੋਜਨਾ ਜਿਹੜੀ ਇਹ ਸ਼ੁਰੂ ਕੀਤੀ ਹੈ, ਮੋਹਾਲੀ ਤੋਂ ਸ਼ੁਰੂ ਕੀਤੀ ਗਈ। ਮੁੱਖ ਮੰਤਰੀ ਤੇ ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਇੱਥੇ ਆਏ ਕਰਨ ਵਾਸਤੇ ਸ਼ੁਰੂ ਮੋਹਾਲੀ ਤੋਂ, ਤੇ ਇਹ ਸ਼ੁਰੂ ਕੀਤੀ ਤੇ ਇਹ ਹੈਲਥ ਦੇ ਵਿੱਚ ਚੈਲੰਜ ਲਿਆ ਤੇ ਹੈਲਥ ਵਿੱਚ ਪੂਰਾ ਕੀਤਾ ਤੇ ਐਜੂਕੇਸ਼ਨ ਦੇ ਵਿੱਚ ਜਿਹੜੀ ਗਰੰਟੀ ਦਿੱਤੀ, ਉਹ ਵੀ ਪੂਰਾ ਕਰਨ ਦੀ ਕੋਸ਼ਿਸ਼ ਤੁਹਾਡੇ ਸਹਿਯੋਗ ਦੇ ਨਾਲ ਕੀਤੀ ਔਰ ਲਗਭਗ ਅਸੀਂ ਇਹਦੇ ਵਿੱਚ ਕਾਮਯਾਬ ਵੀ ਹੋਏ ਹਾਂ। ਪਰ ਕਾਮਯਾਬ ਅਸੀਂ ਤਾਂ ਹੋਏ ਹਾਂ ਜੇ ਤੁਹਾਡਾ ਸਾਰਿਆਂ ਦਾ ਜਿਹੜਾ ਸਹਿਯੋਗ ਸੀ ਸਾਡੇ ਨਾਲ ਆ। ਤੇ ਅੱਜ ਵੀ ਆਪਾਂ ਉਸੇ ਤਹਿਤ ਜਿਹੜੀ ਇਹ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ, ਪੂਰੇ Punjab ਦੇ ਵਿੱਚ ਹੋ ਰਹੀ ਹੈ ਤੇ ਪੂਰੇ Punjab ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਬੱਚਿਆਂ ਨੂੰ ਸਰਕਾਰੀ ਸਕੂਲਾਂ ਵੱਲ ਮੋੜਿਆ ਜਾਵੇ। ਤੇ ਮੈਂ ਵੀ ਤੁਹਾਨੂੰ ਇਹ ਬੇਨਤੀ ਕਰਦਾ, ਟੀਚਰ ਸਾਹਿਬਾਨ ਬੈਠੇ ਨੇ ਸਾਰੇ, ਟੀਚਰ ਦਾ ਜਿਹੜਾ ਰੁਤਬਾ ਹੁੰਦਾ ਉਹ ਬਹੁਤ ਉੱਚਾ ਔਰ ਸੁੱਚਾ ਹੁੰਦਾ। ਆਪਾਂ ਆਪਣੇ ਫਰਜ਼ ਨੂੰ ਸਮਝਦੇ ਹੋਏ ਇੱਕ ਸਹੀ ਟੀਚਰ ਦੀ ਕੀ ਡਿਊਟੀ ਹੈ, ਇੱਕ ਸਹੀ ਟੀਚਰ ਨੂੰ ਕੀ ਕਰਨਾ ਚਾਹੀਦਾ ਤੇ ਇੱਕ ਸਹੀ ਟੀਚਰ ਹੈ ਜਿਹੜਾ ਉਹ ਸਕੂਲ ਦੇ ਵਿੱਚ ਕੀ ਕਰਨ ਆ ਰਿਹਾ ਹੈ, ਇਹ ਇੱਕ ਵਾਰੀ ਜ਼ਰੂਰ ਸੋਚਣ ਦੀ ਜ਼ਰੂਰਤ ਆ ਤੇ ਉਹਨੂੰ ਇੰਪਲੀਮੈਂਟ ਕਰਨ ਦੀ ਜਿਹੜੀ ਜ਼ਰੂਰਤ ਆ, ਤਾਂ ਹੀ ਤੁਹਾਡਾ ਜਿਹੜਾ ਰੁਤਬਾ ਹੈ ਉਹ ਬਹਾਲ ਰਹੂਗਾ। ਤਾਂ ਹੀ ਜਿਹੜਾ ਗੁਰੂ ਦਾ ਰੁਤਬਾ ਹੈ ਉਹ ਜਦੋਂ ਤੁਸੀਂ ਬੱਚੇ ਤੁਹਾਡੇ ਕੋਲ ਪੜ੍ਹ ਜਾਣਗੇ, ਜਦੋਂ ਵੱਡੇ ਹੋ ਕੇ ਕਿਤੇ ਆਫੀਸਰ ਬਣ ਜਾਣਗੇ ਜਾਂ ਕਿਤੇ ਹੋਰ ਵੱਡਿਆਂ ਕੰਮਾਂ 'ਚ ਬਿਜ਼ਨਸਮੈਨ ਬਣ ਜਾਣਗੇ, ਉਹ ਤਾਂ ਹੀ ਤੁਹਾਨੂੰ ਸਹੀ ਤਰੀਕੇ ਨਾਲ ਯਾਦ ਰੱਖਣਗੇ, ਤਾਂ ਹੀ ਤੁਹਾਡੀ ਸਹੀ ਤਰੀਕੇ ਨਾਲ ਇੱਜ਼ਤ ਕਰ ਸਕਣਗੇ, ਦੇ ਸਕਣਗੇ, ਜੇ ਤੁਸੀਂ ਇੱਥੇ ਉਹਨਾਂ ਨੂੰ ਉਹ ਦਿਖਾਇਆ ਹੋਊਗਾ ਵੀ ਗੁਰੂ ਕੀ ਹੁੰਦਾ ਤੇ ਉਹ ਗੁਰੂ ਆ ਜਿਹੜਾ ਉਹ ਆਪਣੇ ਚੇਲੇ ਦੀ, ਇੱਕ ਆਪਣੇ ਬੱਚੇ ਦੀ ਸਾਂਭ ਸੰਭਾਲ ਆ ਉਹ ਕਿੱਦਾਂ ਜਿਹੜੀ ਕਰਦਾ। ਸੋ ਮੇਰੀ ਬੇਨਤੀ ਹੈ ਵੀ ਆਪਾਂ ਸਾਰੇ ਆਪਣੀਆਂ ਡਿਊਟੀਆਂ, ਜਦੋਂ ਆਪਾਂ ਆਪਣੀਆਂ ਡਿਊਟੀਆਂ ਸਮਝ ਗਏ, ਤੁਸੀਂ ਇਹ ਸਮਝ ਲਓ ਕਿ ਇਸ ਦੁਨੀਆ ਦੀ ਸਾਰੀਆਂ ਸਮੱਸਿਆਵਾਂ ਦਾ ਹੱਲ ਆਪਣੇ ਆਪ ਹੀ ਹੋ ਜਾਊਗਾ। ਆਪਾਂ ਅਧਿਕਾਰਾਂ ਦੀ ਗੱਲ ਕਰਦੇ ਹਾਂ, ਡਿਊਟੀ ਦੀ ਗੱਲ ਆਪਾਂ ਕੋਈ ਨਹੀਂ ਕਰਦੇ। ਇਸ ਕਰਕੇ ਸਭ ਤੋਂ ਪਹਿਲਾਂ ਡਿਊਟੀ, ਉਸ ਤੋਂ ਬਾਅਦ ਅਧਿਕਾਰ ਤਾਂ ਆਪਣੇ ਆਪ ਹੀ ਮਿਲਦੇ ਨੇ। ਮਜਬੂਰੀ ਹੁੰਦੀ ਆ ਅਧਿਕਾਰ ਦੇਣ ਦੀ, ਕਿਉਂਕਿ ਅਧਿਕਾਰ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ ਹੈਗਾ। ਕੋਈ ਵੀ ਭਾਵੇਂ ਕੰਮ ਕਰਾਉਂਦੇ, ਭਾਵੇਂ ਸਰਕਾਰ ਕੋਈ ਕੰਮ ਕਰਾਉਂਦੀ ਹੈ, ਤੁਸੀਂ ਡਿਊਟੀ ਆਪਣੀ ਤਨਦੇਹੀ ਨਾਲ ਕਰੋਗੇ ਤਾਂ ਮੇਰੀ ਗਰੰਟੀ ਹੈ ਇਸ ਗੱਲ ਦੀ ਵੀ ਕੋਈ ਵੀ ਸਰਕਾਰ ਆ ਜਾਂ ਕੋਈ ਵੀ ਪ੍ਰਾਈਵੇਟ ਅਦਾਰਾ ਹੈ, ਉਹ ਰਹਿ ਨਹੀਂ ਸਕਦਾ ਹੈਗਾ, ਕਿਉਂਕਿ ਉਹਨਾਂ ਦੀ ਮਜਬੂਰੀ ਹੋ ਜਾਂਦੀ ਹੈ, ਤੁਸੀਂ ਉਹਨਾਂ ਨੂੰ ਡਿਪੈਂਡੈਂਟ ਕਰ ਲੈਂਦੇ ਹੋ, ਤੁਹਾਡੇ ਤੋਂ ਬਿਨਾਂ ਸਰਦਾ ਨਹੀਂ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਆਪਾਂ ਆਪਣੇ ਫਰਜ਼ ਪਹਿਚਾਣ ਕੇ ਅੱਗੇ ਚੱਲੀਏ, ਤਾਂ ਕਿ ਸਮਾਜ ਆ ਜਿਹੜਾ ਆਪਣਾ ਤਰੱਕੀ ਕਰ ਸਕੇ, Punjab ਆ ਜਿਹੜਾ ਆਪਣਾ ਤਰੱਕੀ ਕਰ ਸਕੇ ਤੇ ਇੰਡੀਆ ਜਿਹੜਾ ਆਪਣਾ ਤਰੱਕੀ ਕਰ ਸਕੇ। ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈਆਂ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਵੀ ਤੁਸੀਂ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਵੀ ਲੈ ਰਹੇ ਹੋ ਤੇ ਕੋਸ਼ਿਸ਼ ਵੀ ਕਰ ਰਹੇ ਹੋ ਬੱਚਿਆਂ ਦੀ ਜਿਹੜੀ ਗਿਣਤੀ ਆ ਉਹ ਵਧੇ। ਬਹੁਤ ਬਹੁਤ।